ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੂਜੀ ਦੀਆਂ ਗੁਲਾਬ ਜਾਮਣਾ ਬਣਾਵਾਂਗੇ। ਆਹ ਸੂਜੀ ਹੈ ਇੱਕ ਕੌਲੀ, ਇਹਦੀਆਂ ਆਪਾਂ ਗੁਲਾਬ ਜਾਮਣਾ ਬਣਾਵਾਂਗੇ। ਤੇ ਅੱਗ ਬਲ ਪਈ ਹੈ ਤੇ ਕੜਾਈ ਧਰਾਂਗੇ। ਆ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਦੁੱਧ ਪਾਵਾਂਗੇ। ਜਿੰਨੀ ਕੁ ਸੂਜੀ ਹੈ ਤੇ ਉਨਾ ਕੁ ਆਪਾਂ ਦੁੱਧ ਪਾਵਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਦੁੱਧ ਪਾਵਾਂਗੇ। ਕੌਲੀ ਦੁੱਧ ਦੀ ਹੈ। ਲਓ, ਆਪਣਾ ਘਿਓ ਦੁੱਧ ਪੂਰਾ ਗਰਮ ਹੋ ਗਿਆ, ਹੁਣ ਆਪਾਂ ਸੂਜੀ ਪਾਵਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ। ਦੁੱਧ ਆਪਾਂ ਥੋੜ੍ਹਾ ਜਿਹਾ ਹੋਰ ਪਾਵਾਂਗੇ। ਹੁਣ ਆਪਾਂ ਥੱਲੇ ਲਾ ਦਿਆਂਗੇ। ਫਿਰ ਚੰਗੀ ਤਰ੍ਹਾਂ ਕੜਛੀ ਨਾਲ ਆਪਾਂ ਮਿਲਾਵਾਂਗੇ। ਲਓ, ਹੁਣ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਆਪਾਂ ਭਾਂਡੇ 'ਚ ਕੱਢ ਲਾਂਗੇ।
ਇਹ ਜਿੰਨਾ ਚਿਰ ਵੇਖੀ ਨਾ ਠੰਡਾ ਹੋਊਗਾ, ਆਪਾਂ ਥੋੜਾ ਜਿਹਾ ਕੋਸਾ ਰੱਖਾਂਗੇ ਤੇ ਓਨਾ ਚਿਰ ਆਪਾਂ ਚਾਸਨੀ ਬਣਾਵਾਂਗੇ। ਇਹਨੂੰ ਢੱਕ ਦਿਆਂਗੇ। ਜਿੰਨੀ ਖੰਡ ਹੈ ਓਨਾ ਆਪਾਂ ਪਾਣੀ ਪਾਵਾਂਗੇ, ਥੋੜਾ ਜ਼ਿਆਦਾ ਹੀ ਪਾਵਾਂਗੇ ਪਰ ਕੌਲੀ। ਲਓ, ਆਪਣੀ ਚਾਸਨੀ ਬਣੀ ਜਾਂਦੀ, ਖੰਡ ਥੋੜੀ ਜਿਹੀ ਰਹਿ ਗਈ ਵੀ ਸਾਰੀ ਖੁਰ ਗਈ ਹੈ, ਮਾੜੀ ਮੋਟੀ ਜਿਹੀ ਰਹਿ ਗਈ ਹੈ ਵਿੱਚ। ਤੇ ਹੁਣ ਆਪਾਂ ਰੰਗ ਪਾਵਾਂਗੇ, ਲੱਡੂਆਂ ਵਾਲਾ ਰੰਗ। ਨਾਲ ਹੀ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਉਹਨੇ ਸੂਜੀ ਬਣੀ ਜਾਊਗੀ ਚਾਸਨੀ, ਉਹਨੇ ਆਪਾਂ ਦੇਖਦੇ ਹਾਂ ਸੂਜ ਆਪਣਾ ਸੂਜੀ ਵਾਲਾ ਆਟਾ ਆਪਾਂ ਦੇਖਦੇ ਹਾਂ, ਫਿਰ ਆਪਾਂ ਗੁਲਾਬ ਜਾਮਣ ਬਣਾਵਾਂਗੇ। ਥੋੜਾ ਜਿਹਾ ਕੋਸਾ ਆਪਾਂ ਇਹਨੂੰ ਮਲਾਂਗੇ। ਆਪਾਂ ਆਟੇ ਵਾਂਗੂ ਗੁੰਨ ਲਾਂਗੇ। ਲਓ, ਆਪਣਾ ਇਹ ਸੂਜੀ ਵਾਲਾ ਆਟਾ ਬਣ ਗਿਆ ਤੇ ਆਪਾਂ ਮਲ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਚਾਸਨੀ ਲਾਵਾਂਗੇ। ਚਾਸਨੀ ਆਪਣੀ ਬਣ ਗਈ ਏ ਤੇ ਆਪਾਂ ਹੁਣ ਲਾਹ ਦਿਆਂਗੇ। ਉੱਤੋਂ ਆਪਾਂ ਢੱਕ ਦਿਆਂਗੇ, ਕੜਛੀ ਬਾਹਰ ਕੱਢ ਲਾਂਗੇ ਕਿਰਾਂ। ਆਪਾਂ ਦੂਜੀ ਕੜਾਹੀ ਰੱਖਾਂਗੇ, ਇਹ ਸਾਫ਼ ਕਰ ਲਿਆਂਦੀ ਤੇ ਰਿਫਾਇੰਡ ਗਰਮ ਕਰਾਂਗੇ ਇਹ 'ਚ ਪਾ ਕੇ ਆਪਾਂ।
ਉਦੋਂ ਨੂੰ ਆਪਣਾ ਰਿਫਾਈਂਡ ਗਰਮ ਹੋ ਜਾਊ ਤੇ ਆਪਾਂ ਗੁਲਾਬ ਜਾਮਣਾ ਬਣਾ ਲਾਂਗੇ। ਮਾੜਾ ਜਿਹਾ ਘਿਓ ਲਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਬਹੁਤ ਵਧੀਆ ਬਣੀਆਂ। ਲਓ, ਆਪਣੇ ਗੁਲਾਬ ਜਾਮਣ ਸਾਰੀਆਂ ਬਣ ਗਈਆਂ ਤੇ ਆਪਣਾ ਰਿਫਾਈਂਡ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਉਹ 'ਚ ਪਾਵਾਂਗੇ। ਲਓ, ਹੁਣ ਆਪਾਂ ਰਿਫਾਈਂਡ ਗਰਮ ਹੋ ਗਿਆ, ਆਪਾਂ ਗੁਲਾਬ ਜਾਮਣਾ ਬਣਾਵਾਂਗੇ। ਜੇ ਵਾਹਵਾ ਬਰਾਊਨ ਹੋ ਗਈਆਂ, ਫਿਰ ਆਪਾਂ ਕੱਢਾਂਗੇ। ਲਓ, ਆਪਣੀਆਂ ਗੁਲਾਬ ਜਾਮਣਾ ਬਣ ਗਈਆਂ, ਰੜ ਗਈਆਂ ਤੇ ਥੋੜੀ ਥੋੜੀ ਛਾਣਨੀ ਜਿਹੀ ਵੱਜ ਗਈ ਇਹਨਾਂ ਤੇ, ਇਹ ਤਾਂ ਕਰਕੇ ਇਸ ਤਰ੍ਹਾਂ ਹੋ ਗਈਆਂ। ਤੇ ਹੁਣ ਆਪਾਂ ਕੱਢਾਂਗੇ, ਨਾਲ ਦੀ ਨਾਲ ਆਪਾਂ ਚਾਸਣੀ ਚ ਪਾਵਾਂਗੇ। ਤੇ ਹੁਣ ਆਪਾਂ ਪੰਦਰਾਂ ਵੀਹ ਮਿੰਟ ਵਿੱਚ ਰੱਖਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਚਾਸਣੀ 'ਚ ਰੱਖਾਂਗੇ ਆਪਾਂ, ਚਾਸਣੀ ਰਚ ਜੂਗੀ ਵਿੱਚ। ਲਓ, ਪੰਦਰਾਂ ਵੀਹ ਮਿੰਟ ਹੋ ਗਏ ਆਪਣੇ ਗੁਲਾਬ ਜਾਮਣਾ ਬਣਾ ਪਈਆਂ ਨੂੰ ਚਾਸਣੀ ਦੇ ਵਿੱਚ ਤੇ ਹੁਣ ਆਪਾਂ ਕੱਢ ਕੇ ਦਿਖਾਵਾਂਗੇ ਤੁਹਾਨੂੰ।
ਦੇਖੋ ਕਿੱਡੀਆਂ ਵਧੀਆ ਬਣੀਆਂ ਗੁਲਾਬ ਜਾਮਣਾ, ਬਹੁਤ ਵਧੀਆ ਬਣੀਆਂ, ਵਿੱਚ ਰਚ ਗਈ ਹੈ ਚਾਸਨੀ, ਬਹੁਤ ਵਧੀਆ ਬਣੀਆਂ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।